ਬਰਾੜ ਦਾ ਰੁਖ ਕਰਾਂਗੇ ਅਸੀਂ। Patiala Jail ਦੇ ਵਿੱਚ ਇਸ ਸਮੇਂ ਹਲਚਲ ਹੈ, ਕਿਉਂਕਿ ਉੱਥੋਂ rajoana ਨੂੰ ਲੈ ਕੇ ਨਿਕਲਣਾ ਹੈ ਔਰ ਕੇਂਦਰੀ ਜੇਲ੍ਹ Patiala ਦੇ ਵਿੱਚ ਕੀ ਕੁਝ ਹਲਚਲ ਹੈ, ਸਿੱਧਾ ਉੱਥੇ ਰੁਖ ਕਰਦੇ ਹਾਂ। ਨਪਿੰਦਰ, ਕੀ ਕੁਝ ਤੁਹਾਡੇ ਕੋਲ ਜਾਣਕਾਰੀ? 8:20-25 ਮਿੰਟ ਹੋ ਚੁੱਕੇ ਨੇ ਆਲਰੇਡੀ, ਕੀ ਜੇਲ੍ਹ ਤੋਂ ਨਿਕਲੇ ਨੇ ਅਜੇ ਨਹੀਂ?
ਗੌਰਵ, ਦੇਖੋ, ਥੋੜੀ ਜੀ ਹਲਚਲ ਇੱਥੇ ਹੋਈ ਹੈ। ਪੁਲਿਸ ਦੀਆਂ ਗੱਡੀਆਂ ਅੰਦਰ ਗਈਆਂ ਨੇ। ਇੱਕ ਸਪੈਸ਼ਲ ਗੱਡੀ ਜਿਸ ਦੇ ਵਿੱਚ rajoana ਨੂੰ ਲਿਜਾਇਆ ਜਾ ਸਕਦਾ ਹੈ, ਉਹ ਗੱਡੀ, ਇੱਕ ਸਿਕਿਉਰਿਟੀ ਦੀ ਗੱਡੀ, ਦੋ ਗੱਡੀਆਂ ਅੰਦਰ ਗਈਆਂ ਨੇ। ਔਰ ਅੰਦਰ ਕਿਉਂਕਿ ਪ੍ਰੋਸੈਸ ਕਾਫੀ ਹੁੰਦਾ, ਫਾਰਮੈਲਿਟੀਜ਼ ਕਾਫੀ ਹੁੰਦੀਆਂ ਨੇ ਔਰ ਹਲੇ ਹੋਰ ਵੀ ਸੁਰੱਖਿਆ ਘੇਰਾ ਜਿਹੜਾ ਮਜ਼ਬੂਤ ਕਰਨ ਲਈ ਕੁਝ ਪੁਲਿਸ ਦੀਆਂ ਗੱਡੀਆਂ ਹਲੇ ਇੱਥੇ ਹੋਰ ਪਹੁੰਚਣਗੀਆਂ। ਤਾਂ ਜੇ ਇਹਦੇ ਵਿੱਚ ਜਿੰਨਾ ਕੁ ਅਸੀਂ ਸਮਝ ਪਾਏ ਹਾਂ, ਸਮਾਂ ਹਲੇ ਲੱਗੇਗਾ। 8:22 ਹੋਏ ਨੇ, ਤਾਂ ਮੰਨ ਕੇ ਚੱਲੀਏ ਕਿ 15-20 ਮਿੰਟ ਹਲੇ ਹੋਰ ਲੱਗ ਸਕਦੇ ਨੇ। ਜੇਲ੍ਹ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਨੇ, ਕੇਂਦਰੀ ਜੇਲ੍ਹ Patiala, ਜਿਸ ਦੇ ਅੰਦਰ balwant singh rajoana ਲੰਮੇ ਸਮੇਂ ਤੋਂ ਬੰਦ ਨੇ ਔਰ ਇਸੇ ਜੇਲ੍ਹ ਤੋਂ ਲੈ ਕੇ ਜਾਣਾ ਉਹਨਾਂ ਨੂੰ ਲੁਧਿਆਣਾ ਦੇ ਵਿੱਚ, ਲੁਧਿਆਣਾ ਦੇ ਪਿੰਡ rajoana ਕਲਾਂ ਦੇ ਗੁਰਦੁਆਰਾ ਮੰਜੀ ਸਾਹਿਬ ਵਿਖੇ ਉਹਨਾਂ ਨੇ ਪਹੁੰਚਣਾ ਹੈ, ਕਿਉਂਕਿ ਉੱਥੇ ਉਹਨਾਂ ਦੇ ਭਰਾ ਕੁਲਵੰਤ ਸਿੰਘ rajoana ਦੀ ਜਿਹੜੀ ਅੰਤਿਮ ਅਰਦਾਸ ਹੈ ਅੱਜ। ਤਾਂ ਇਹ ਜੇਲ੍ਹ ਦੇ ਜਿਹੜੀਆਂ ਅੰਦਰ ਦੀਆਂ ਤਸਵੀਰਾਂ ਕਵਾਂਗੇ, ਹਾਲਾਂਕਿ ਡਿਊਟੀ ਇਸ ਤੋਂ ਅੱਗੇ ਆ, ਜਿਹੜੀ ਮੇਨ ਕਹਿ ਸਕਦੇ ਹਾਂ ਕਿ ਜੇਲ੍ਹ ਦਾ ਸੁਰੱਖਿਆ ਘੇਰਾ ਹੁੰਦਾ, ਉਹ ਜੇਲ੍ਹ ਦੀ ਡਿਊਟੀ ਬਿਲਕੁਲ ਸਾਹਮਣੇ ਸ਼ਾਇਦ ਤੁਹਾਨੂੰ ਹਲਕੀ ਜਿਹੀ ਨਜ਼ਰ ਆ ਰਹੀ ਹੋਵੇ, ਉਸ ਡਿਊਟੀ ਤੋਂ ਅੱਗੇ ਪੂਰਾ ਸੁਰੱਖਿਆ ਘੇਰਾ ਮਜ਼ਬੂਤ ਹੋ ਜਾਂਦਾ। ਇਹ ਬਾਹਰਲੀ ਚਾਰ ਦੀਵਾਰੀ ਹੈ ਜਿੱਥੇ ਅਸੀਂ ਇਸ ਵੇਲੇ ਮੌਜੂਦ ਆ। ਇਹ ਪਹਿਲਾ ਗੇਟ ਹੈ ਜੇਲ੍ਹ ਦਾ। ਇਸ ਤੋਂ ਬਾਅਦ ਅੱਗੇ ਇਹ ਬਿਲਕੁਲ ਜਿਹੜੀਆਂ ਤਸਵੀਰਾਂ ਹੁਣ ਤੁਸੀਂ ਦੇਖ ਰਹੇ ਹੋ, ਇਹ ਡਿਊਟੀ ਹੈ ਜੇਲ੍ਹ ਦੀ, ਜਿਹੜੀ ਮੁੱਖ ਸੁਰੱਖਿਆ ਘੇਰਾ ਹੁੰਦਾ, ਜਿੱਥੇ ਪੂਰਾ ਪ੍ਰਬੰਧ ਹੁੰਦਾ, ਜਿੱਥੋਂ balwant singh rajoana ਨੂੰ ਬਾਹਰ ਲਿਆਂਦਾ ਜਾਣਾ, ਜਿੱਥੇ ਪੂਰੀ ਫਾਰਮੈਲਿਟੀਜ਼ ਹੋਣੀਆਂ, ਜਿੱਥੇ ਲਿਖਾ ਪੜ੍ਹੀ ਹੋਣੀ ਹੈ ਉਹਨਾਂ ਦੀ, ਜਿੱਥੋਂ ਉਹਨਾਂ ਨੂੰ 3 ਘੰਟੇ ਲਈ ਪੈਰੋਲ ਤੇ ਲੈ ਕੇ ਜਾਇਆ ਜਾਣਾ, ਉਹ ਇਹੀ ਡਿਊਟੀ ਹੈ, ਇੱਥੋਂ ਲਿਜਾਇਆ ਜਾਣਾ। ਤਾਂ ਦੇਖੋ, ਗੱਡੀਆਂ ਅੰਦਰ ਪਹੁੰਚੀਆਂ ਨੇ, ਕੁਝ ਅਧਿਕਾਰੀ ਜਿਹੜੇ ਨੇ ਉਹ ਅੰਦਰ ਪਹੁੰਚੇ ਨੇ ਔਰ ਪ੍ਰੋਸੈਸ ਲੱਗਦਾ ਹੈ ਕਿ ਸ਼ੁਰੂ ਹੋ ਗਿਆ ਹੋਵੇਗਾ। ਤਾਂ ਥੋੜੀ ਦੇਰ ਬਾਅਦ ਪੁਲਿਸ ਦੀਆਂ ਕੁਝ ਹੋਰ ਗੱਡੀਆਂ ਇੱਥੇ ਪਹੁੰਚਣਗੀਆਂ Patiala ਦੀ ਕੇਂਦਰੀ ਜੇਲ੍ਹ ਦੇ ਵਿੱਚ ਔਰ ਇੱਥੋਂ balwant singh rajoana ਨੂੰ ਲੈ ਕੇ ਜਾਣਗੇ ਪਿੰਡ rajoana ਕਲਾਂ ਗੁਰਦੁਆਰਾ ਮੰਜੀ ਸਾਹਿਬ, ਜਿੱਥੇ ਅੰਤਿਮ ਅਰਦਾਸ ਹੈ ਉਹਨਾਂ ਦੇ ਭਰਾ ਕੁਲਵੰਤ ਸਿੰਘ rajoana ਦੀ।
ਹੂੰ
ਔਰ ਦੇਖੋ, 3 ਘੰਟੇ ਉੱਥੇ ਰੱਖਿਆ ਜਾਣਾ, ਕਿਉਂਕਿ ਜਿਹੜਾ ਅਦਾਲਤ ਨੇ ਹੁਕਮ ਦਿੱਤੇ ਨੇ ਅਰਦਾਸ ਦੇ ਸ਼ਾਮਲ ਹੋਣ ਦੇ ਲਈ 11 ਤੋਂ 2, 3 ਘੰਟੇ।
ਹੂੰ
ਤਾਂ ਜਿਹੜਾ ਅਗਰ ਅਸੀਂ ਇਸ ਤੋਂ ਪਹਿਲਾਂ ਦੇ ਸਿਸਟਮ ਨੂੰ ਸਮਝੀਏ ਜਾਂ ਜਿਹੜੇ ਹੁਕਮ ਨੇ ਉਹਨੂੰ ਸਮਝੀਏ, ਤਾਂ 11 ਵਜੇ ਉਹਨਾਂ ਨੇ ਉੱਥੇ ਪਹੁੰਚਣਾ ਅਰਦਾਸ ਦੇ ਸ਼ਾਮਲ ਹੋਣ ਦੇ ਲਈ ਉੱਥੇ ਗੁਰਦੁਆਰਾ ਸਾਹਿਬ 11 ਵਜੇ ਪਹੁੰਚਣਾ ਤੇ 2 ਵਜੇ ਤੱਕ ਉੱਥੇ ਰੱਖਿਆ ਜਾ ਸਕਦਾ ਉਹਨਾਂ ਨੂੰ, 3 ਘੰਟੇ ਉੱਥੇ ਰੱਖਿਆ ਜਾ ਸਕਦਾ। ਜਿਹੜਾ ਰਸਤੇ ਦਾ ਸਫ਼ਰ ਹੋਵੇਗਾ ਇਹ ਗਿਣਤੀ 'ਚ ਨਹੀਂ ਆਏਗਾ, ਕਿਉਂਕਿ ਕਰੀਬ 2.5 ਘੰਟੇ ਦਾ ਸਫ਼ਰ ਹੈ ਇੱਕ ਪਾਸੇ ਦਾ, 5 ਘੰਟੇ ਆਉਣ ਜਾਣ ਦਾ ਸਫ਼ਰ ਹੈ, 2.5 ਜਾਣ 2.5 ਆਉਣ।
ਇਹ ਕਿਸੇ ਗਿਣਤੀ 'ਚ ਨਹੀਂ ਆਏਗਾ। ਪੂਰੇ 3 ਘੰਟੇ ਉੱਥੇ ਉਦੋਂ ਸਟਾਰਟ ਹੋਣਗੇ ਜਦੋਂ rajoana ਪਹੁੰਚ ਜਾਣਗੇ। 11 ਵਜੇ ਪਹੁੰਚਦੇ ਨੇ ਤਾਂ ਉਹਨਾਂ ਦਾ ਟਾਈਮ ਸ਼ੁਰੂ ਹੋ ਜਾਏਗਾ। 2 ਵਜੇ ਤੱਕ ਸਮਾਂ ਉਹਨਾਂ ਦੇ ਕੋਲੇ ਹੈ ਔਰ 2 ਵਜੇ ਉੱਥੋਂ ਲੈ ਕੇ ਫਿਰ ਤੋਂ ਰਵਾਨਾ ਹੋਣਗੇ ਔਰ ਫਿਰ ਇਸੇ ਕੇਂਦਰੀ ਜੇਲ੍ਹ Patiala ਦੇ ਵਿੱਚ ਉਹਨਾਂ ਨੂੰ ਲਿਆ ਕੇ ਰੱਖਿਆ ਜਾਵੇਗਾ। ਔਰ ਇਸ ਦੌਰਾਨ ਇਹ 2.5, 2.5, 5 ਤੇ 3 8, 8 ਘੰਟੇ ਸੁਰੱਖਿਆ ਏਜੰਸੀਆਂ ਦੇ ਲਈ, ਪੁਲਿਸ ਦੇ ਲਈ, ਪ੍ਰਸ਼ਾਸਨ ਦੇ ਲਈ ਬੇਹੱਦ ਅਹਿਮ ਨੇ, ਕਿਉਂਕਿ balwant singh rajoana ਨੂੰ ਭਾਰੀ ਸੁਰੱਖਿਆ ਘੇਰੇ ਦੇ ਵਿੱਚ ਲੈ ਕੇ ਜਾਣਾ ਹੈ।
ਹੂੰ
ਐਸਾ ਨਹੀਂ ਕਿ ਉਹ ਜੇਲ੍ਹ ਦੇ ਵਿੱਚ ਬੰਦ ਨੇ, ਤਾਂ ਉਹਨਾਂ ਦੀ ਵੀ ਸੁਰੱਖਿਆ ਬਹੁਤ ਲਾਜ਼ਮੀ ਹੈ, ਕਿਉਂਕਿ ਜਦੋਂ ਹਾਈ ਪ੍ਰੋਫਾਈਲ ਮਾਮਲਾ ਹੋਵੇ ਤਾਂ ਉਸ ਦੇ ਨਾਲ ਜੁੜੇ ਹਰ ਸ਼ਖਸ ਦੀ ਜਿਹੜੀ ਜ਼ਿੰਮੇਵਾਰੀ ਹੈ, ਸਿਸਟਮ ਦੀ ਹੈ, ਪ੍ਰਸ਼ਾਸਨ ਦੀ ਹੈ। ਔਰ ਦੇਖੋ ਸਾਫ਼ ਤੌਰ ਤੇ ਜਿਹੜੇ balwant singh rajoana ਨੇ ਮੁੱਖ ਮੰਤਰੀ ਬੇਅੰਤ ਸਿੰਘ ਦੇ ਕਤਲਕਾਂਡ ਦੇ ਦੋਸ਼ੀ ਨੇ, ਉਹਨਾਂ ਨੂੰ ਸਜ਼ਾ ਹੋਈ ਆ, ਫਾਂਸੀ ਦੀ ਸਜ਼ਾ ਹੋਈ ਵੀ, ਹਾਲਾਂਕਿ ਉਮਰ ਕੈਦ ਦੇ ਵਿੱਚ ਬਦਲਣ ਦੇ ਲਈ ਜਿਹੜਾ ਪ੍ਰੋਸੈਸ ਹੈ ਉਹ ਹਲੇ ਅੰਡਰ ਪ੍ਰੋਸੈਸ ਆ, ਉਹਨੂੰ ਲੈ ਕੇ ਹਲੇ ਕੋਈ ਫੈਸਲਾ ਨਹੀਂ ਹੋਇਆ। ਤਾਂ ਐਸੇ ਹਾਲਾਤਾਂ ਦੇ ਵਿੱਚ ਉਹਨਾਂ ਦੀ ਜ਼ਿੰਮੇਵਾਰੀ ਵੀ ਸਿਸਟਮ ਦੀ ਹੈ ਕਿ ਕਿਵੇਂ ਸੁਰੱਖਿਆ ਘੇਰੇ 'ਚ ਲਿਜਾਣਾ, ਕਿਵੇਂ ਸੁਰੱਖਿਅਤ ਇੱਥੋਂ ਸੁਰੱਖਿਅਤ ਲਿਜਾਣਾ ਤੇ ਸੁਰੱਖਿਅਤ ਲਿਆ ਕੇ ਇੱਥੇ ਹੀ ਫਿਰ ਛੱਡਣਾ। ਤੇ ਇਸ ਕਰਕੇ ਪੁਲਿਸ ਦੇ ਲਈ ਬਹੁਤ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਔਰ ਇੱਕ ਮਜ਼ਬੂਤ ਸੁਰੱਖਿਆ ਘੇਰਾ ਨਜ਼ਰ ਆਏਗਾ ਜਦੋਂ ਇੱਥੋਂ ਲੈ ਕੇ ਜਾਣਗੇ। ਪਰ ਉੱਥੇ ਜਾ ਕੇ ਉਮੀਦ ਕੀਤੀ ਜਾ ਰਹੀ ਹੈ ਕਿ ਜਦੋਂ ਪਰਿਵਾਰ ਨੂੰ ਮਿਲਣਗੇ, ਜਦੋਂ ਅੰਤਿਮ ਅਰਦਾਸ 'ਚ ਸ਼ਾਮਲ ਹੋਣਗੇ, ਜਦੋਂ ਗੱਲਬਾਤ ਕਰਨਗੇ, ਉੱਥੇ ਹੋਰ ਵੀ ਬੜੇ ਲੋਕ ਆਏ ਹੋਣਗੇ, ਇੱਕ ਵੱਡਾ ਇਕੱਠ ਹੋ ਸਕਦਾ, ਤਾਂ ਉਹਨਾਂ ਦੇ ਨਾਲ ਮਿਲਣ ਵੇਲੇ ਕਿਸ ਤਰ੍ਹਾਂ ਦੇ ਹਾਲਾਤ ਰਹਿਣਗੇ, ਕਿਸ ਤਰ੍ਹਾਂ ਦੀਆਂ ਤਸਵੀਰਾਂ ਰਹਿਣਗੀਆਂ, ਉਹ ਤੇ ਨਜ਼ਰ ਬਣੀ ਰਹੇਗੀ। ਤੁਹਾਡੇ ਤੱਕ, ਸਾਡੇ ਦਰਸ਼ਕਾਂ ਤੱਕ ਹਰ ਤਸਵੀਰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਸ ਤੋਂ ਪਹਿਲਾਂ balwant singh rajoana ਨੂੰ ਤੁਸੀਂ ਉਹਨਾਂ ਦੇ ਪਿਤਾ ਦੇ ਭੋਗ ਵੇਲੇ, ਪਿਤਾ ਦੀ ਅੰਤਿਮ ਅਰਦਾਸ ਵੇਲੇ ਦੇਖਿਆ ਸੀ, ਜਦੋਂ ਉਹ ਜਿਹੜਾ ਇੱਕ ਸਪੀਚ ਦਿੰਦੇ ਵੀ ਨਜ਼ਰ ਆਏ ਸੀ, ਇੱਕ ਭਾਸ਼ਣ ਦਿੰਦੇ ਵੀ ਨਜ਼ਰ ਆਏ ਸੀ, ਸੰਬੋਧਨ ਕਰਦੇ ਨਜ਼ਰ ਆਏ ਸੀ ਸੰਗਤਾਂ ਨੂੰ।
ਹੂੰ
ਤਾਂ ਅੱਜ ਉਸ ਤੋਂ ਬਾਅਦ, ਅੱਜ ਉਸ ਵੇਲੇ 1 ਘੰਟਾ ਸੀ, ਪਰ ਅੱਜ 3 ਘੰਟੇ ਦਾ ਸਮਾਂ ਹੈ। 3 ਘੰਟੇ ਦੀਆਂ ਤਸਵੀਰਾਂ ਤੁਹਾਡੇ ਤੱਕ ਪਹੁੰਚਾਵਾਂਗੇ, ਉਹ ਦੇਖਣ ਵਾਲੀਆਂ ਹੋਣਗੀਆਂ ਕਿ ਉਸ ਵੇਲੇ ਕਿਸ ਤਰ੍ਹਾਂ ਦਾ ਉਹਨਾਂ ਦਾ ਬਾਡੀ ਲੈਂਗੁਏਜ ਹੈ, ਕਿਸ ਤਰ੍ਹਾਂ ਦੀ ਗੱਲਬਾਤ ਹੁੰਦੀ ਹੈ, ਕੀ ਉਹਨਾਂ ਦੇ ਹਾਵ ਭਾਵ ਨੇ, ਜਿਸ ਤਰ੍ਹਾਂ ਦੀ ਉਹਨਾਂ ਦੀ ਪਟੀਸ਼ਨ ਪੈਂਡਿੰਗ ਹੈ, ਜਿਸ ਤਰ੍ਹਾਂ ਦੇ ਉਹਨਾਂ ਨੇ ਕਈ ਵਾਰੀ ਜੇਲ੍ਹ ਦੇ ਅੰਦਰੋਂ ਚਿੱਠੀਆਂ ਲਿਖੀਆਂ, ਕੀ ਉਹ ਸੰਗਤ ਤੱਕ ਕੋਈ ਸੁਨੇਹਾ ਪਹੁੰਚਾਉਂਦੇ ਨੇ, ਆਪਣੇ ਸੰਬੋਧਨ 'ਚ ਪਹੁੰਚਾਉਂਦੇ ਨੇ, ਕੀ ਉਹਨਾਂ ਦਾ ਸੰਬੋਧਨ ਤੁਹਾਡੇ ਤੱਕ ਜਿਹੜਾ ਉਹ ਖੁੱਲ੍ਹਾ ਉਹਨਾਂ ਨੂੰ ਲਾਈਵ ਦੀ ਇਜਾਜ਼ਤ ਮਿਲਦੀ ਹੈ ਜਾਂ ਕਿਸ ਤਰ੍ਹਾਂ ਦੀਆਂ ਬੰਦਸ਼ਾਂ ਨੇ, ਕਾਫੀ ਚੀਜ਼ਾਂ ਹੋ ਸਕਦੀਆਂ ਨੇ, ਤਾਂ ਉਹਨਾਂ ਤੇ ਨਜ਼ਰ ਬਣੀ ਰਹੇਗੀ।
ਜੀ ਬਿਲਕੁਲ।
ਜੀ ਗੌਰਵ।
ਜੀ ਬਿਲਕੁਲ। ਨਪਿੰਦਰ, ਜੋ ਤੁਸੀਂ ਜ਼ਿਕਰ ਕਰ ਰਹੇ ਹੋ, ਜਨਵਰੀ 2022 ਦੇ ਵਿੱਚ balwant singh rajoana ਬਾਹਰ ਆਏ ਸੀ, ਆਪਣੇ ਪਿਤਾ ਦੇ ਭੋਗ ਦੇ ਸਮੇਂ 1 ਘੰਟੇ ਦੀ ਪੈਰੋਲ ਉਹਨਾਂ ਨੂੰ ਮਿਲੀ ਸੀ। ਇਨਫੈਕਟ ਅਸੀਂ ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ ਆਪਣੇ ਦਰਸ਼ਕਾਂ ਨੂੰ ਸਕਰੀਨ ਦੇ ਉੱਤੇ, ਉਹੀ ਤਸਵੀਰਾਂ ਨੇ ਉਸ ਸਮੇਂ ਦੀਆਂ ਜਿਸ ਦਾ ਜ਼ਿਕਰ ਨਪਿੰਦਰ ਕਰ ਰਹੇ ਸੀ। ਤਾਂ ਹਲਚਲ ਇਸ ਸਮੇਂ ਨਜ਼ਰ ਆਈ ਹੈ, ਦੁਬਾਰਾ ਅਸੀਂ ਨਪਿੰਦਰ ਦਾ ਰੁਖ ਕਰਾਂਗੇ। ਹਲਚਲ ਇਸ ਸਮੇਂ ਇਹ ਨਜ਼ਰ ਆਈ ਹੈ ਕਿ ਗੱਡੀਆਂ ਕੁਝ ਪਹੁੰਚੀਆਂ ਨੇ ਔਰ ਕੁਝ ਗੱਡੀਆਂ ਹੋਰ ਪਹੁੰਚਣਗੀਆਂ, ਯਾਨੀ ਕਿ ਪੁਲਿਸ ਦਾ ਜਿਹੜਾ ਘੇਰਾ ਹੈ ਉਹ ਬਹੁਤ ਮਜ਼ਬੂਤ ਹੋਏਗਾ ਔਰ ਉਸ ਘੇਰੇ ਦੇ ਤਹਿਤ ਹੀ ਲੈ ਜਾਇਆ ਜਾਏਗਾ। ਜੇ ਮੈਂ ਜ਼ਿਕਰ ਕਰਾਂ, ਕਰੀਬ ਕਰੀਬ 100 ਕਿਲੋਮੀਟਰ ਹੈ Patiala ਤੋਂ ਲੈ ਕੇ ਲੁਧਿਆਣਾ।
ਜਿਹੜੀ ਇਹ ਪੂਰਾ ਰਾਹ ਹੋਏਗਾ, ਕਰੀਬ 2-2.5 ਘੰਟੇ ਲੱਗਣਗੇ rajoana ਕਲਾਂ ਪਿੰਡ ਪਹੁੰਚਣ ਦੇ ਲਈ। ਨਪਿੰਦਰ ਦਾ ਅਸੀਂ ਰੁਖ ਕਰਾਂਗੇ, ਪਰ